ਮਰਦੇ ਪਾਰ ਬ੍ਰਹਮ ਸੰਘਾਈ ਰੇ। ਤੰਤਾ ਜੋ ਸਮੂਹ ਸਾਧ ਸੰਗਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਨਿੱਘ ਮਾਣ ਰਹੇ ਹੋ, ਸੰਗਤ ਰੂਪੀ ਬੈਠ ਕਰ ਔਰ ਬੈਠਣ ਦਾ ਸਮਾਂ ਭਾਈ ਜੋਗਿੰਦਰ ਸਿੰਘ ਜੀ ਜਿਹੜੇ ਕਿ ਸਾਡੇ ਵਿੱਚ ਨਹੀਂ, ਇਹਨਾਂ ਦੀ ਨਿਮਿਤ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਨ। ਸਤਿਗੁਰੂ ਨੇ ਕਿਰਪਾ ਕੀਤੀ, ਸਵਾਸਾਂ ਰੂਪੀ ਪੂੰਜੀ ਨੂੰ ਬਖਸ਼ਿਸ਼ ਕੀਤਾ। ਔਰ ਪਿਆਰਿਓ, ਪੂੰਜੀ ਜਿਹੜੀ ਹੈ ਨਾ, ਜਿਸ ਵੇਲੇ ਆਪਾਂ ਇਸ ਦੁਨੀਆ ਤੇ ਆਉਂਦੇ ਹਾਂ, ਜਿਤਨਾ ਸਮਾਂ, ਜਿਤਨਾ ਖਾਣਾ, ਜਿਤਨਾ ਪਹਿਨਣਾ, ਜਿਤਨਾ ਚੱਲਣਾ, ਜਿਤਨੇ ਸਵਾਸ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲੇ ਨੇ, ਨਹੀਂ ਵੱਢਣ ਘਟਣ ਤਿਲ ਸਾਰ, ਇੱਕ ਤਿਲ ਜਿੰਨਾ ਫਰਕ ਨਹੀਂ ਜੇ ਪਿਆ। ਔਰ ਚੰਗੇ ਮੰਦੇ ਭਾਈ ਸਾਹਿਬ ਜੀ, ਭਾਈ ਰਣਜੀਤ ਸਿੰਘ ਜੀ ਬੜੇ ਪਿਆਰ ਵਾਲੇ ਨੇ, ਬੜੇ ਚਿਰਾਂ ਤੋਂ ਇਹਨਾਂ ਦੇ ਨਾਲ ਪਿਆਰ ਹੈ ਸਾਡਾ। ਆ ਸਤਿਗੁਰੂ ਨੇ ਮਿੱਠੀ ਬਾਣੀ ਬਖਸ਼ਿਸ਼ ਕੀਤੀ, ਆਨੰਦਮਈ ਕੀਰਤਨ ਦੇ ਜਦੋਂ ਕਰਦੇ ਨੇ ਤੇ ਜਿਵੇਂ ਤਰੰਗਾਂ ਉੱਠਦੀਆਂ ਉਵੇਂ ਸਰੀਰ ਦੇ ਵਿੱਚੋਂ ਲਹਿਰਾਂ ਉੱਠਦੀਆਂ। ਪਰਮਾਤਮਾ ਦੀ ਕਿਰਪਾ ਦੇ ਨਾਲ ਉਦੋਂ ਬੰਦਾ ਜੁੜ ਜਾਂਦਾ ਨਾਲ ਸਤਿਗੁਰੂ ਦੇ ਔਰ ਜੁੜਨ ਵਾਸਤੇ ਦੁਨੀਆ ਤੇ ਆਇਆ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਾਬਿਆ ਤਾਬਿਆ ਦੇ ਵਿੱਚ ਬੈਠੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਜੀ ਔਰ ਦਸ ਵੀਹ ਮਿੰਟ ਆਪ ਜੀ ਨਾਲ ਸਾਂਝ ਪਾਈਏ ਕਿ ਉਹ ਸਤਿਗੁਰੂ ਕਥਾ ਵਿਚਾਰਾਂ ਤੇ ਕੀਰਤਨ ਦੀ ਸਾਡੀ ਡਿਊਟੀ ਲਾ ਕੇ ਗਏ ਨੇ ਕਿ ਜ਼ਰੂਰੀ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰੀਏ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਇਸ ਦੁਨੀਆ ਤੇ ਆਏ, ਉਸ ਵੇਲੇ ਬੜਾ ਧੁੰਦੂਕਾਰਾ ਤੇ ਹਨੇਰ ਬਣਿਆ ਹੋਇਆ ਸੀ। ਹਨੇਰ ਦਾ ਭਾਵ ਧੁੰਦ, ਧੁੰਦ ਦਾ ਭਾਵ ਨਹੀਂ ਕੋਈ, ਯਾਨੀ ਕਿ ਲੋਕਾਈ ਦੇ ਮਨਾਂ ਦੇ ਉੱਤੇ, ਲੋਕਾਈ ਦੇ ਹਿਰਦੇ ਉੱਤੇ ਧੁੰਦ ਜਾਲਾ ਜੰਮਿਆ ਹੋਇਆ ਸੀ। ਔਰ ਧਰਤੀ ਦੀ ਪੁਕਾਰ ਸੁਣ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹੁਕਮ ਹੋਇਆ, ਦੁਨੀਆ ਤੇ ਆਏ। ਔਰ ਗੁਰੂ ਨਾਨਕ ਸਾਹਿਬ ਜਿਹੜੇ ਨੇ ਦੋ ਵਾਰ ਸੱਚਖੰਡ ਸਣ ਦੇ ਹੀ ਹੋ ਕੇ ਆਏ, ਹੋਰ ਕਿਸੇ ਨੂੰ ਇਹ ਇਜਾਜ਼ਤ ਨਹੀਂ ਦੇ ਮਿਲੀ।
ਔਰ ਨਿਰਾਲਾ ਸਾਡਾ ਪੰਥ ਹੈ, ਸਾਡਾ ਧਰਮ ਹੈ। ਗੁਰੂ ਨਾਨਕ ਸਾਹਿਬ ਜਾਣ ਲੱਗੇ ਤੇ ਪਹਿਲਾਂ ਗੁਰੂ ਅੰਗਦ ਦੇਵ ਜੀ ਨੂੰ ਪਰਖਿਆ। ਜਾਣ ਤੋਂ ਚਾਰ ਦਿਨ ਪਹਿਲਾਂ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਕਿਉਂਕਿ ਭਾਈ ਸਾਹਿਬ ਦੱਸਦੇ ਸੀ ਨਾ ਕਿ ਜਿਹੜੇ ਮਹਾਂਪੁਰਖ ਹੁੰਦੇ ਨੇ ਉਹਨਾਂ ਨੂੰ ਸਮਝ ਹੁੰਦੀ ਹੈ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਈੜਾ ਪਿੰਗਲਾ ਤੇ ਸੁਖਮਨਾ ਤਿੰਨ ਨਾੜੀਆਂ ਨੇ ਸਾਡੇ ਮੱਥੇ ਦੇ ਵਿੱਚ, ਉਸ ਦੇ ਵਿੱਚ ਦਸਵਾਂ ਦਵਾਰ ਹੈ। ਜਿਸ ਤੇ ਪਿਆਰਿਓ ਕਿਰਪਾ ਹੋ ਜਾਵੇ ਉਹਦਾ ਦਸਵਾਂ ਦਵਾਰ ਖੁੱਲ੍ਹ ਜਾਂਦਾ, ਉਹਨੂੰ ਸੋਝੀ ਹੋ ਜਾਂਦੀ ਹੈ। ਤੇ ਉਹ ਸੋਝੀ ਜਿਹੜੀ ਇੱਕ ਜੋਤ ਗੁਰੂ ਨਾਨਕ ਦੇਵ ਜੀ ਦੇ ਵਿੱਚ ਪ੍ਰਗਟ ਹੋਈ, ਅੱਗੇ ਗੁਰੂ ਅੰਗਦ ਦੇਵ ਦੇ ਵਿੱਚ ਪ੍ਰਗਟ ਹੋਈ। ਗੁਰੂ ਅੰਗਦ ਦੇਵ ਤੋਂ ਇਸ ਤਰ੍ਹਾਂ ਜੋਤ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਚੱਲਦੀ ਚੱਲਦੀ ਦਸਵੇਂ ਗੁਰੂਆਂ ਤੱਕ ਇਹ ਜੋਤ ਚੱਲਦੀ ਗਈ। ਔਰ ਅੱਜ ਵਾਲਾ ਸੰਕਟਮਈ ਸਮਾਂ ਜਿਹੜਾ ਚੱਲ ਰਿਹਾ, ਕੀ ਭਲਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਨਹੀਂ ਸੀ? ਪਹਿਲਾਂ ਪਤਾ ਸੀ। ਜਿਸ ਵੇਲੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਅੰਮ੍ਰਿਤ ਪਾਨ ਕਰਵਾਇਆ ਸੀ ਪਿਆਰਿਓ, ਤੇ ਪੰਜਾਂ ਪਿਆਰਿਆਂ ਦੇ ਸਿਰ ਮੰਗੇ ਸੀ। ਹੁਣ ਵੀ ਸਤਿਗੁਰੂ ਦੀ ਇਹ ਗੁਰਬਾਣੀ ਦੇ ਵਿੱਚ ਮੰਗ ਹੁੰਦੀ ਪਿਆਰੇ, ਜਦੋਂ ਗੁਰੂ ਦੇ ਦਰ ਤੇ ਆਉਣਾ ਹੈ, ਆਪਾ ਭਾਵ ਨਿਛਾਵਰ ਕਰਨਾ ਹੈ, ਆਪਣਾ ਆਪ ਮਾਰ ਕੇ ਇੱਥੇ ਡਿੱਗਣਾ ਹੈ। ਜੋ ਤੋ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਮਾਰ ਪੈਰ ਧਰੀਜੇ ਸਿਰ ਦੀਜੇ ਕਾਰਨ ਕੀਜੇ, ਮਰਨ ਰਖਾਏ ਮੰਡਲ ਮੇ ਆਏ, ਪਹਿਲਾਂ ਮਰਨ ਕਬੂਲ ਛੱਡ ਜੀਵਨ ਕੀ ਆਸ। ਤੇ ਮੌਤ ਦਾ ਸਤਿਗੁਰੂ ਕਹਿੰਦੇ ਚੇਤਾ ਭੁਲਾ ਦਿਓ, ਇਹ ਆਉਣੀ ਆਉਣੀ ਏ, ਜਿਹੜਾ ਸਮਾਂ ਬਣ ਗਿਆ ਉਸ ਵੇਲੇ ਆਏਗੀ, ਲਾਜ਼ਮੀ ਆਏਗੀ। ਔਰ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜਦ ਕਹਿੰਦੇ ਤੁਹਾਡੇ ਸਿਰ ਲਏ ਨੇ ਤੇ ਅਸੀਂ ਇਸ ਦੀ ਬਾਬਤ ਸਾਰਾ ਪਰਿਵਾਰ ਵਾਰ ਦਿਆਂ। ਜਿਹੜਾ ਪਿਆਰਿਓ ਖੰਡਾ ਤੇ ਬਾਟਾ ਇਹਦੇ ਵਿੱਚ ਅੰਮ੍ਰਿਤ ਬਣਿਆ ਸੀ, ਆਪਣੀ ਮਾਝੇ ਦੀ ਧਰਤੀ ਜਿਹੜੀ ਆ ਪਿਆਰਿਓ ਬੜੀ ਪਵਿੱਤਰ ਜੇ, ਹਰ ਥਾਂ ਤੇ ਸ਼ਹੀਦਾਂ ਦਾ ਚੱਪਲ ਤੇ ਖੂਨ ਡੁੱਲਿਆ ਹੈ। ਮਾਲੀ ਮੇਘੇ ਨਗਰ ਦੇ ਵਿੱਚ ਬਾਬਾ ਸੁੱਖੂ ਬਾਡੀ ਜੀ ਉਹਨਾਂ ਵੱਲੋਂ ਖੰਡਾ ਔਰ ਉਹਦੇ ਵਿੱਚ ਅੰਮ੍ਰਿਤ ਪਾਨ ਕਰਵਾਇਆ ਗਿਆ ਪਿਆਰਿਓ। ਤੇ ਉੱਥੇ ਹੀ ਜਾਣ ਕਰਕੇ ਬਾਬਾ ਸੁੱਖੂ ਬਾਡੀ ਜੀ ਜਿਹੜੇ ਨੇ ਅੰਮ੍ਰਿਤ ਪਾਨ ਕੀਤਾ ਤੇ ਸੁੱਖਾ ਸਿੰਘ ਬਣੇ, ਚਮਕੌਰ ਦੇ ਜੰਗ ਦੇ ਵਿੱਚ ਸ਼ਹੀਦ ਹੋਏ।
ਅਚਾਨਕ ਮੌਤ ਵੱਖਰੀ ਹੁੰਦੀ ਹੈ, ਸ਼ਹੀਦੀ ਵੱਖਰੀ ਹੁੰਦੀ ਹੈ। ਸ਼ਹੀਦ ਨੂੰ ਪਤਾ ਮੈਂ ਸ਼ਹੀਦ ਹੋਣਾ ਹੈ, ਔਰ ਅਚਾਨਕ ਮੌਤ ਜਿਹੜੀ ਆਉਣੀ ਹੈ ਉਹ ਪਰਮਾਤਮਾ ਨੂੰ ਪਤਾ ਹੈ ਕਿੱਥੇ ਆਉਣੀ, ਕਿਵੇਂ ਆਉਣੀ। ਹੁਣ ਇਸ ਦੀ ਬਾਬਤ ਆਪਾਂ ਵਿਚਾਰ ਕਰੀਏ, ਜੋ ਪਰਮਾਤਮਾ ਲਿਖਦਾ ਹੈ ਉਹ ਹੁੰਦਾ ਹੈ, ਹੋ ਕੇ ਰਹਿੰਦਾ ਹੈ, ਅਟਲ ਨਿਯਮ ਹੈ, ਬਦਲ ਨਹੀਂ ਸਕਦਾ। ਪਿਆਰਿਓ, ਲੁਕਮਾਨ ਹਕੀਮ ਹੋਇਆ ਬੜਾ ਤਗੜਾ। ਲੁਕਮਾਨ ਹਕੀਮ ਇਤਨੀਆਂ ਵੱਡੀਆਂ ਦਵਾਈਆਂ ਤਿਆਰ ਕੀਤੀਆਂ ਉਹਨੇ, ਇੱਥੋਂ ਤੱਕ ਦਵਾਈ ਤਿਆਰ ਕਰ ਲਈ ਕਿ ਮਾਰ ਹੀ ਕੋਈ ਨਹੀਂ ਸਕਦਾ। ਵੇਖੋ, ਹੰਕਾਰ ਆ ਗਿਆ ਮਨ ਦੇ ਵਿੱਚ, ਇਹ ਜਿਹੜੀ ਮੇਰੀ ਦਵਾਈ ਹੈ ਜਿਹੜਾ ਵੀ ਖਾਵੇਗਾ ਮਰਿਆ ਵੀ ਉੱਠ ਕੇ ਬੈਠ ਜਾਵੇਗਾ, ਇਹ ਕਦੇ ਹੋ ਨਹੀਂ ਸਕਦਾ। ਪਰ ਸ੍ਰਿਸ਼ਟੀ ਦੇ ਨਿਯਮਾਂ ਤੋਂ ਇਹ ਗੱਲ ਉਲਟ ਸੀ। ਹੋਇਆ ਕਿ ਲੁਕਮਾਨ ਹਕੀਮ ਦਾ ਪੁੱਤਰ ਬਿਮਾਰ ਪੈ ਗਿਆ, ਬਹੁਤ ਇਲਾਜ ਕਰਾਇਆ, ਬੜੀਆਂ ਦਵਾਈਆਂ ਦਿੱਤੀਆਂ। ਸਮਾਂ ਆਇਆ ਘਰ ਦੇ ਵਿੱਚ ਮਾਤਮ ਛਾ ਗਿਆ, ਪੁੱਤਰ ਦੀ ਮੌਤ ਹੋ ਗਈ। ਹੁਣ ਪੁੱਤਰ ਦੀ ਮੌਤ ਹੋ ਗਈ, ਲੁਕਮਾਨ ਹਕੀਮ ਨੇ ਆਪਣੀ ਦਵਾਈ ਵੀ ਵਰਤ ਕੇ ਵੇਖ ਲਈ, ਪੁੱਤਰ ਜਿੰਦਾ ਨਹੀਂ ਹੋਇਆ। ਕਹਿਣ ਲੱਗਾ ਜਿੰਨੀਆਂ ਦਵਾਈਆਂ ਨੇ ਅੱਜ ਤੋਂ ਬਾਅਦ ਇਹਨਾਂ ਨੂੰ ਸੁੱਟ ਦੇਵਾਂਗਾ, ਮੈਂ ਹਕੀਮੀ ਨਹੀਂ ਕਰਾਂਗਾ, ਮੇਰੀ ਦਵਾਈ ਮੇਰੇ ਘਰ ਤੇ ਨਹੀਂ ਚੱਲੀ, ਇਹ ਲੋਕਾਂ ਤੇ ਕੀ ਅਸਰ ਕਰੇਗੀ। ਮਨ ਦੇ ਵਿੱਚ ਬੜਾ ਵਰਲਾਪ ਕੀਤਾ, ਮੇਰਾ ਪੁੱਤਰ ਚਲੇ ਗਿਆ। ਪਰ ਪਿਆਰੇ, ਉਸ ਵੇਲੇ ਪਰਮਾਤਮਾ ਖੁਦ ਉਸ ਸਮੇਂ ਆਇਆ, ਕਹਿਣ ਲੱਗਾ ਲੁਕਮਾਨ, ਨਾ ਤੇਰੀ ਦਵਾਈ ਦੇ ਵਿੱਚ ਕੋਈ ਫਰਕ ਹੈ, ਤੇਰੀ ਦਵਾਈ ਠੀਕ ਹੈ, ਤੇਰੀ ਦਵਾਈ ਜਿਉਂਦਾ ਕਰ ਸਕਦੀ ਹੈ ਮਰੇ ਨੂੰ, ਪਰ ਉਹਦੀ ਉਮਰ ਲੰਮੀ ਨਹੀਂ ਕਰ ਸਕਦੀ। ਤੂੰ ਹੰਕਾਰ ਦੇ ਵਿੱਚ ਆ ਕੇ ਕੰਮ ਕੀਤਾ ਸੀ, ਜਿਹੜਾ ਬਾਕੀ ਲੋਕਾਂ ਦਾ ਇਲਾਜ ਕਰਦਾ ਉਹ ਕਰ, ਜਿਹੜੀ ਤੇਰੀ ਦਵਾਈ ਆ ਜੇ ਤੇਰੇ ਪੁੱਤਰ ਦੇ ਅੰਦਰ ਗਈ ਹੁੰਦੀ ਤੇ ਫੇਰ ਹੀ ਬਚਦਾ ਨਾ। ਕਹਿੰਦੇ ਕਿੱਥੇ? ਮੁੱਠੀ ਖੋਲ ਕੇ ਵਿਖਾਈ, ਕਹਿੰਦੇ ਆ ਵੀ ਅਸੀਂ ਅੰਦਰ ਜਾਣ ਹੀ ਨਹੀਂ ਦਿੱਤੀ, ਤੇਰਾ ਬੱਚਾ ਕਿਵੇਂ ਠੀਕ ਹੋ ਸਕਦਾ? ਕਹਿਣ ਦਾ ਭਾਵ ਕਿ ਜੋ ਪਰਮਾਤਮਾ ਨੇ ਸਵਾਸ ਲਿਖੇ ਉਸ ਤੋਂ ਇੱਕ ਪਲ ਵੀ ਬੰਦਾ ਵੱਧ ਨਹੀਂ ਸਕਦਾ, ਇੱਕ ਛਣ, ਇੱਕ ਤਿਲ ਜਿੰਨਾ ਵੀ ਸਮਾਂ ਨਹੀਂ ਮਿਲ ਸਕਦਾ। ਚੱਲਦਿਆਂ ਫਿਰਦਿਆਂ ਮੌਤ ਅਵਸ਼ ਆਉਂਦੀ ਹੈ, ਚਾਹੇ ਕੁਛ ਵੀ ਹੋ ਜਾਏ।
ਰੱਖ ਦੋ ਬਿਠਾ ਜੀ, ਧੰਨਵਾਦ। ਸੋ ਗੁਰੂ ਸਵਾਰੇ ਕਥਾ ਵਿਚਾਰਾਂ ਸੁਣਦੇ ਹੋ, ਆਪਣੇ ਤਬੇਲੇ ਦੇ ਵਿੱਚ ਖੜਾ ਹੈ। ਗੁਣਾ ਔਗਣਾਂ ਦੀ ਗੱਲ ਵੀ ਆਪਾਂ ਵਰਣਨ ਕਰ ਦਈਏ। ਤਬੇਲੇ ਦੇ ਵਿੱਚ ਖੜਾ ਹੈ ਤੇ ਇੱਕ ਸਾਧੂ ਮਹਾਤਮਾ ਆ ਗਿਆ, ਹੱਥ ਜੋੜ ਕੇ ਬੇਨਤੀ ਕੀਤੀ, ਭਿਕਸ਼ਾ ਦਿਓ ਜੀ। ਅਜੇ ਕਿਸੇ ਗੱਲ ਦੇ ਵਿੱਚ ਦੁਖੀ ਸੀ, ਮਨ ਦੇ ਵਿੱਚ ਵਿਚਾਰ ਚੱਲ ਰਹੇ ਸੀ। ਉਹਨੇ ਕੀ ਕੀਤਾ, ਦੋ ਹੱਥਾਂ ਨਾਲ ਘੋੜਿਆਂ ਦੀ ਲਿੱਦ ਚੁੱਕ ਕੇ ਸਾਧੂ ਦੀ।